ਆਉਣ ਵਾਲੇ ਚੰਦ ਮਹੀਨਿਆਂ 'ਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਮੁੱਖ ਮੰਤਰੀ ਪੰਜਾਬ ਦੇ ਰੂਪ ਵਿੱਚ ਅਸੀਂ ਉਹਨਾਂ ਨੂੰ ਸਵੀਕਾਰ ਕਰੀਏ।
ਕਿ ਜਦੋਂ ਸਰਕਾਰ ਆਈ 15-20 ਦਿਨ, ਮਹੀਨਾ ਜੋ ਵੀ ਹੈ, ਪੂਰਾ ਕਸਾ ਦੇਖਣ ਨੂੰ ਮਿਲਿਆ, ਪਰ ਹੁਣ ਉਹ ਗੱਲ 'ਚ ਥੋੜ੍ਹੀ ਢਿੱਲ ਪੈਂਦੀ ਨਜ਼ਰ ਆ ਰਹੀ ਹੈ।
ਕੈਪਟਨ ਸਾਹਿਬ ਦੀ 1.5 ਸਾਲ ਦੀ ਸਰਕਾਰ ਨੂੰ 10 ਚੋਂ ਕਿੰਨੇ ਨੰਬਰ?
4।
ਬਸ?
ਹਾਂ, ਕਿਉਂਕਿ ਗਰਾਊਂਡ ਲੈਵਲ ਤੇ ਦੱਸੋ ਕੀ ਫਰਕ ਪਿਆ?
मेरा कैप्टन राहुल गांधी साहब, समझे, और उनके भी कैप्टन राहुल गांधी साहब।
ਸਤਿ ਸ੍ਰੀ ਅਕਾਲ, ਮੈਂ ਦਵਿੰਦਰ ਸਿੰਘ ਤੇ ਤੁਸੀਂ ਵੇਖ ਰਹੇ ਹੋ ABP Sanjha। Captain ਦੀ ਕਪਤਾਨੀ ਨੂੰ ਚੁਣੌਤੀ। ਦਰਅਸਲ ਇਹ ਚੁਣੌਤੀ ਕੋਈ ਹੋਰ ਨਹੀਂ ਦੇ ਰਿਹਾ, ਸਗੋਂ ਮੁੱਖ ਮੰਤਰੀ captain ਅਮਰਿੰਦਰ ਸਿੰਘ ਦੇ ਆਪਣੇ ਹੀ ਵਿਧਾਇਕ ਅਤੇ ਲੀਡਰ ਦੇ ਰਹੇ ਨੇ। ਕੋਈ ਪ੍ਰਤਾਪ ਸਿੰਘ ਬਾਜਵਾ ਨੂੰ ਚੰਦ ਮਹੀਨਿਆਂ 'ਚ ਅਗਲਾ ਸੀਐਮ ਦੱਸ ਰਿਹਾ ਹੈ, ਕੋਈ ਨਸ਼ਿਆਂ ਤੇ ਆਪਣੀ ਹੀ ਸਰਕਾਰ ਨੂੰ ਕੋਸ ਰਿਹਾ ਹੈ ਤੇ ਕੁਝ ਅਜਿਹੇ ਵੀ ਲੀਡਰ ਨੇ ਜੋ ਆਪਣੀ ਹੀ ਸਰਕਾਰ ਨੂੰ 10 ਦੇ ਵਿੱਚੋਂ ਸਿਰਫ 4 ਨੰਬਰ ਦਿੰਦੇ ਨੇ। ਕੈਪਟਨ ਨੂੰ ਸਿੱਧੀ ਅਤੇ ਅਸਿੱਧੀ ਚੁਣੌਤੀ ਦਿੰਦੇ ਕੁਝ ਅਜਿਹੇ ਲੀਡਰਾਂ ਬਾਰੇ। 2017 ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਪੰਜਾਬ ਦੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਕੇ ਸੂਬੇ 'ਚ captain ਅਮਰਿੰਦਰ ਸਿੰਘ ਦੀ ਸਰਕਾਰ ਬਣੀ ਨੂੰ 2 ਸਾਲ ਦਾ ਸਮਾਂ ਹੋਣ ਜਾ ਰਿਹਾ ਹੈ ਅਤੇ ਹੁਣ ਸਿਰ ਤੇ ਨੇ ਲੋਕ ਸਭਾ ਚੋਣਾਂ। ਪਰ captain ਅਮਰਿੰਦਰ ਸਿੰਘ ਲਈ ਇਹਨਾਂ 2 ਸਾਲਾਂ ਵਿੱਚ ਤਮਾਮ ਵੱਡੇ ਵਾਅਦਿਆਂ ਤੇ ਵਿਰੋਧੀਆਂ ਨੇ ਸਰਕਾਰ ਨੂੰ ਘੇਰਨਾ ਤਾਂ ਹੀ ਸੀ, ਪਰ ਸਭ ਤੋਂ ਵੱਧ ਸਿਰਦਰਦੀ ਬਣੀ ਕੈਪਟਨ ਨੂੰ ਆਪਣੇ ਕੋਲੋਂ ਅਸਿੱਧੇ ਢੰਗ ਨਾਲ ਮਿਲੀ ਚੁਣੌਤੀ। ਸਭ ਤੋਂ ਪਹਿਲਾਂ ਕੈਪਟਨ ਨੂੰ ਮਿਲੀ ਤਾਜ਼ਾ ਚੁਣੌਤੀ ਦੀ ਗੱਲ ਕਰਦੇ ਹਾਂ, ਜਿਹੜੀ ਕਿਸੇ ਹੋਰ ਨੇ ਨਹੀਂ ਬਲਕਿ ਉਹਨਾਂ ਦੇ ਹੀ ਸ੍ਰੀ ਹਰਗੋਬਿੰਦਪੁਰ ਤੋਂ ਵਿਧਾਇਕ ਬਲਵਿੰਦਰ ਸਿੰਘ ਲਾਡੀ ਨੇ ਦਿੱਤੀ, ਜਿਨ੍ਹਾਂ ਦਾਅਵਾ ਠੋਕ ਦਿੱਤਾ ਕਿ ਅਗਲੇ ਚੰਦ ਮਹੀਨਿਆਂ ਤੱਕ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਬਾਜਵਾ ਹੋਣਗੇ। ਜਦੋਂ ਕਸਬਾ ਘੁਮਾਣ ਵਿਖੇ ਇੱਕ ਖੇਡ ਮੇਲੇ 'ਚ ਸਟੇਜ ਉੱਤੇ ਖੁਦ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਬੈਠੇ ਹੋਏ ਸਨ।
ਸੋ ਮੇਰੇ ਭਰਾਓ, ਬਾਜਵਾ ਪਰਿਵਾਰ ਦਾ ਜਿੱਥੇ ਆਪਣੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਬਾਹਰ ਦੇ ਮੁਲਕਾਂ ਦੇ ਵਿੱਚ ਵੀ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੀ ਪਹਿਚਾਣ ਹੈ। ਸੋ ਅੱਜ ਇਹ ਸਾਡੇ ਵਿੱਚ ਬਿਰਾਜਮਾਨ ਨੇ ਘੁਮਾਣਾ ਦੇ ਖਾਸ ਤੌਰ ਲਾਗੇ ਪਿੰਡਾਂ ਦੇ ਮੈਂ ਆਪਣੇ ਭੈਣ ਭਰਾਵਾਂ ਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਉਹ ਦਿਨ ਦੂਰ ਨਹੀਂ ਕਿ ਜਿੱਦਣ ਪੰਜਾਬ ਦੀ ਵਾਗਡੋਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਹੱਥ 'ਚ ਹੋਣੀ। ਸੋ ਅਸੀਂ ਅੱਜ ਇਸ ਪਵਿੱਤਰ ਸਥਾਨ ਤੇ ਅਰਦਾਸ ਕਰੀਏ, ਉਸ ਬਾਬਾ ਨਾਮਦੇਵ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਬਾਬਾ ਜੈਮਲ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਬਾਬਾ ਫਿਰਨਾ ਜੀ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਪਰਮਾਤਮਾ ਸਾਡੀ ਇਹ ਜਿਹੜੀ ਮੰਗ ਆ, ਸਾਡੀ ਜਿਹੜੀ ਅਰਦਾਸ ਆ, ਇਹ ਸਾਡੀ ਅਰਦਾਸ ਪੂਰੀ ਹੋ ਜਾਏ ਤੇ ਆਉਣ ਵਾਲੇ ਚੰਦ ਮਹੀਨਿਆਂ 'ਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਮੁੱਖ ਮੰਤਰੀ ਪੰਜਾਬ ਦੇ ਰੂਪ ਵਿੱਚ ਅਸੀਂ ਉਹਨਾਂ ਨੂੰ ਸਵੀਕਾਰ ਕਰੀਏ।
ਮਨਸਾ ਨਹੀਂ ਸੀ ਕਿ 2-3 ਮਹੀਨੇ ਸੀਐਮ ਆਪਾਂ ਚੇਂਜ ਕਰਨਾ। ਮੇਰੀ ਤੇ ਖਾਸ ਇਹੀ ਕਿ ਸਭ ਮੁੱਖ ਮੰਤਰੀ ਸਾਹਿਬ ਸਾਡੇ ਕੈਪਟਨ ਅਮਰਿੰਦਰ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਨੇ, ਬੜਾ ਵਧੀਆ ਕੰਮ ਕਰ ਰਹੇ ਨੇ। ਸਾਨੂੰ ਪਰਸੋਂ ਹੀ ਅਸੀਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਉਹ ਸਾਨੂੰ ਹਲਕੇ ਵਾਸਤੇ ਉਹਨਾਂ ਨੇ ਪੈਸੇ ਵੀ ਦਿੱਤੇ ਨੇ। ਉਹਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸੀ, ਆਪਣੇ ਸੁਨੀਲ ਜਾਖੜ ਜੀ ਸੀ, ਆਪਣਾ ਗੁਰਜੀਤ ਔਜਲਾ ਜੀ, ਸਾਰੇ ਸਾਡੇ ਮਾਝੇ ਦੇ ਪੂਰੇ ਪੰਜਾਬ ਦੇ ਮੰਤਰੀ ਸਾਹਿਬਾਨ ਔਰ ਮਾਝੇ ਦੇ ਸਾਰੇ ਐਮਐਲਏ ਸਾਹਿਬ। ਉਹਦੇ 'ਚ ਬੜੀਆਂ ਵਧੀਆ ਗੱਲਾਂ ਹੋਈਆਂ। ਅਚਾਨਕ ਉਹ ਇਹ ਜਿਹਦਾ ਸਾਡਾ ਅੱਜ ਟੂਰਨਾਮੈਂਟ ਸੀ, ਉਹਦੇ ਵਿੱਚ ਮਤਲਬ ਕਿ ਕੁਛ ਜਦੋਂ ਇਹ ਗੱਲਾਂ ਚੱਲ ਰਹੀਆਂ ਸੀ ਤੇ ਸੁਭਾਗ ਮੇਰੇ ਕੋਲ ਇੱਕ ਲਫ਼ਜ਼ ਨਿਕਲਿਆ ਗਿਆ। ਮੈਂ ਉਹ ਚੀਜ਼ ਦਾ ਮਾਫੀ ਮੰਗਣਾ ਕਿ ਉਹ ਚੀਜ਼ ਜਿਹੜੀ ਸੀ ਕਿ ਉਹ ਮੇਰੀ ਇਹ ਨਹੀਂ ਮਨਸਾ ਹੈਗੀ ਕਿ ਆਪਾਂ ਕੋਈ ਸੀਐਮ ਵਾਲੀ ਗੱਲ ਸੀ। ਸਾਡੇ ਤੇ ਕਿ ਪ੍ਰਤਾਪ ਸਿੰਘ ਬਾਜਵਾ ਬੜੇ ਸਿਆਣੇ ਔਰ ਸੀਨੀਅਰ ਲੀਡਰ ਨੇ, ਪਰਮਾਤਮਾ ਉਹਨਾਂ ਤੇ ਵੀ ਕਿਰਪਾ ਕਰਨ, ਉਹਨਾਂ ਨੂੰ ਵੀ ਮਤਲਬ ਚੰਗੀ ਜਗ੍ਹਾ ਮਿਲੇ, ਮੇਰਾ ਇਹ ਭਾਵਨਾ ਸੀ। ਲੇਕਿਨ ਸੀਐਮ ਵਾਲੀ ਤੇ ਕੋਈ ਗੱਲ ਨਹੀਂ ਸੀ ਹੈਗੀ।
ਸਿੱਧੇ ਤੌਰ ਤੇ captain ਅਮਰਿੰਦਰ ਸਿੰਘ ਦੇ ਮੁੱਖ ਮੰਤਰੀ ਅਹੁਦੇ ਨੂੰ ਚੁਣੌਤੀ ਦੇਣ ਤੋਂ ਕੁਝ ਦਿਨ ਪਹਿਲਾਂ ਹੀ ਜ਼ੀਰਾ ਤੋਂ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਆਪਣੀ ਸਰਕਾਰ ਦੇ ਸਮਾਗਮ ਦਾ ਬਾਈਕਾਟ ਕਰਕੇ ਚਲੇ ਗਏ। ਇਸ ਦੌਰਾਨ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਹ ਨਾ ਰੁਕੇ। ਉਸ ਸਮੇਂ ਸਟੇਜ ਤੇ ਕੈਬਨਿਟ ਮੰਤਰੀ ਮਨਪ੍ਰੀਤ ਸਿੰਘ ਬਾਦਲ ਵੀ ਬੈਠੇ ਹੋਏ ਸਨ। ਦਰਅਸਲ ਪੰਜਾਬ ਸਰਕਾਰ ਦੇ ਸਮਾਗਮ ਫਿਰੋਜ਼ਪੁਰ 'ਚ ਹੋ ਰਿਹਾ ਸੀ, ਜਿੱਥੇ ਪੰਚਾਂ ਸਰਪੰਚਾਂ ਨੂੰ ਸਹੁੰ ਚੁਕਾਈ ਜਾ ਰਹੀ ਸੀ ਅਤੇ ਨਸ਼ੇ ਖਿਲਾਫ ਸੂਬਾ ਸਰਕਾਰ ਦੀ ਲੜਾਈ ਲਈ ਸਾਥ ਮੰਗਿਆ ਜਾ ਰਿਹਾ ਸੀ। ਪਰ ਇਸ ਦੌਰਾਨ ਕਾਂਗਰਸ ਦੇ ਵਿਧਾਇਕ ਕੁਲਬੀਰ ਸਿੰਘ ਨੇ ਕੈਪਟਨ ਸਰਕਾਰ ਦੀ ਨਸ਼ਿਆਂ ਖਿਲਾਫ ਪੋਲ ਸਟੇਜ ਤੋਂ ਹੀ ਖੋਲ੍ਹ ਦਿੱਤੀ ਅਤੇ ਇਲਜ਼ਾਮਾਂ ਵਿੱਚ ਘੇਰਿਆ ਫਿਰੋਜ਼ਪੁਰ ਰੇਂਜ ਦੇ ਆਈਜੀ ਮੁਖਵਿੰਦਰ ਸਿੰਘ ਛੀਨਾ ਨੂੰ। ਕਾਂਗਰਸ ਨੇ ਜ਼ੀਰਾ ਨੂੰ ਪਾਰਟੀ ਵਿੱਚੋਂ ਮੁਅੱਤਲ ਕਰ ਦਿੱਤਾ, ਪਰ ਬਾਅਦ ਵਿੱਚ ਕਿਹਾ ਗਿਆ ਕਿ ਕੁਲਬੀਰ ਸਿੰਘ ਜ਼ੀਰਾ ਨੇ ਮੁਆਫੀ ਮੰਗੀ ਹੈ। ਹਾਲਾਂਕਿ ਉਹਨਾਂ ਦੀ ਕਾਂਗਰਸ ਵਿੱਚ ਬਹਾਲੀ ਤੇ ਸਸਪੈਂਸ ਹਾਲੇ ਵੀ ਬਣਿਆ ਹੋਇਆ ਹੈ।
9 ਵਜੇ ਇਹ ਗਿੱਦੜ ਪਿੰਡੀ ਵਾਲਾ ਪੁਲ ਲੰਘ ਰਿਹਾ ਹੈ। ਮੇਰੇ ਬੰਦੇ ਦਾ ਝੂਠਾ ਪਰਚਾ ਕੈਂਸਲ ਨਹੀਂ ਕੀਤਾ ਗਿਆ, ਉਹਦਾ ਚਲਾਨ ਪੇਸ਼ ਕਰਤਾ। ਔਰ ਕੈਂਸਲ ਕਿਹਨਾਂ ਦਾ ਕੀਤਾ? ਆ ਵਿਖਾਉਣਾ, ਆ ਫਰਮਾਨ ਸਿੰਘ ਤੇ ਪਰਚਾ ਕੈਂਸਲ, FIR number ਵੇਖ ਲਓ। ਉਸ ਤੋਂ ਬਾਅਦ ਮੁਕੱਦਮਾ ਨੰਬਰ 126 ਫਰਮਾਨ ਸਿੰਘ, ਕਹਿੰਦਾ ਵੀ ਗਲਤ ਪਰਚਾ ਕੈਂਸਲ। ਉਸ ਤੋਂ ਬਾਅਦ ਆ ਪਰਚਾ ਜੀ 171 ਨੰਬਰ, ਇਹ ਨੋਨੀ ਤੇ ਮਿੰਨੇ ਤੇ ਜਿੰਦੂ ਤੇ, ਕਹਿੰਦੇ ਜੀ ਇਹ ਵੀ ਕੈਂਸਲ। ਉਸ ਤੋਂ ਬਾਅਦ ਕਹਿੰਦੇ ਜੀ ਐਕਸਾਈਜ਼ ਨੇ ਇੱਕ ਪਰਚਾ ਦਿੱਤਾ 4486 ਪੇਟੀਆਂ। ਮੈਨੂੰ ਲੋਕਾਂ ਨੇ ਐਮਐਲਏ ਬਣਾਇਆ, ਮੇਰਾ ਸੱਚ ਕੋਈ ਦਬਾ ਨਹੀਂ ਸਕਦਾ। ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ, ਜਿੱਥੇ ਇਹਨਾਂ ਨੂੰ ਸਹੁੰਆਂ ਖਵਾ ਦਿਓ ਤੇ ਆਪ ਘਰ ਭਰੀ ਚਲੋ। ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ ਸਾਨੂੰ। ਜਿੰਨੇ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ 'ਚ ਨੇ, ਅਸੀਂ ਨਸ਼ਾ ਮੁਕਤ ਪੰਜਾਬ ਨਹੀਂ ਕਰ ਸਕਦੇ।
ਮੈਂ ਜੋ ਰੰਧਾਵਾ ਸਾਹਿਬ ਨੇ ਦੱਸਿਆ ਕਿ ਮੈਂ ਜਿਹੜੀ ਗੱਲਬਾਤ ਸੀ, ਮੈਂ ਉਹ ਪ੍ਰਧਾਨ ਜੀ ਨੂੰ ਤੇ ਮੈਡਮ ਨੂੰ ਦੱਸਤੀ ਔਰ ਉਸ ਤੋਂ ਬਾਅਦ ਜੋ ਸੀਐਮ ਸਾਹਿਬ ਨਾਲ ਉਹ ਗੱਲ ਕਰਕੇ ਜੋ ਪਾਰਟੀ ਫੈਸਲਾ ਕਰੂਗੀ, ਮੈਨੂੰ ਮਨਜ਼ੂਰ ਹੋਊ।
Captain Amarinder Singh ਤੇ ਸਭ ਤੋਂ ਵੱਡਾ ਹਮਲਾ ਬੋਲਿਆ ਮੈਡਮ ਸਿੱਧੂ ਨੇ। ਉਹ ਨਵਜੋਤ ਕੌਰ ਸਿੱਧੂ ਜੋ ਖੁਦ ਕਾਂਗਰਸੀ ਲੀਡਰ ਨੇ ਅਤੇ ਜਿਨ੍ਹਾਂ ਦੇ ਪਤੀ ਨਵਜੋਤ ਸਿੰਘ ਸਿੱਧੂ ਕੈਪਟਨ ਸਰਕਾਰ ਵਿੱਚ ਮੰਤਰੀ ਨੇ। ਸਾਡੇ ਵਿਸ਼ੇਸ਼ ਪ੍ਰੋਗਰਾਮ ਮੁੱਕ ਦੀ ਗੱਲ 'ਚ ਨਵਜੋਤ ਕੌਰ ਨੇ ਕੈਪਟਨ ਸਰਕਾਰ ਨੂੰ 10 ਵਿੱਚੋਂ ਸਿਰਫ 4 ਨੰਬਰ ਹੀ ਦਿੱਤੇ।
ਮਜੀਠੀਆ 'ਚ ਐਸੀ ਕੀ ਕੁਆਲਿਟੀ ਹੈ ਕਿ ਕੈਪਟਨ ਸਾਹਿਬ ਉਹਨਾਂ ਨੂੰ ਪਿਆਰ ਕਰਦੇ ਹੈ?
ਦੇਖੋ, ਹੁਣ ਬੇਸਿਕਲੀ ਮੈਂ ਇਹ ਮੰਨਦੀ ਹਾਂ ਪੋਲਿਟਿਕਸ 'ਚ, ਮੈਂ ਇਹ ਮੰਨਦੀ ਹਾਂ ਕਿ ਪੋਲਿਟਿਕਸ ਦੇ ਵਿੱਚ ਤੁਹਾਨੂੰ ਪਹਿਲਾਂ ਹੀ ਮੈਂ ਦੱਸਿਆ ਬਹੁਤ ਕੰਪਰੋਮਾਈਜ਼ਿੰਗ ਸਿਚੁਏਸ਼ਨਸ ਹੁੰਦੀਆਂ।
80 ਐਮਐਲਏ ਛਿੱਕੇ ਟੰਗ ਤੇ ਇੱਕ ਬੰਦੇ ਲਈ।
ਜੇ ਤੁਸੀਂ ਕੁਝ ਮੇਰਾ ਛੁਪਾਉਂਦੇ ਹੋ ਤਾਂ ਮੈਂ ਤੇਰਾ ਕੁਝ ਛੁਪਾਨਾ। ਇਹ ਬਹੁਤ ਵੱਡੀ ਨੈਗੇਟਿਵ ਗੱਲ ਹੈ ਕਿ ਕਿਤੇ ਨਾ ਕਿਤੇ ਮੋਦੀ ਸਾਹਿਬ ਦਾ ਡਰ, ਉਹਨਾਂ ਦੀ ਉੱਤੇ ਵਾਲੀ ਸਰਕਾਰ, ਕਿ ਸਾਰਿਆਂ ਨੂੰ ਡਰ ਹੁੰਦਾ ਮੇਰੇ ਖੁੱਲਣਗੇ ਜਿਹੜੇ ਜੋ ਵੀ ਮੈਂ ਗਲਤ ਕੀਤਾ, ਨਹੀਂ ਕੀਤਾ।
ਕਿਹਨੂੰ? ਤੁਸੀਂ ਪਹਿਲੇ ਦੱਸ ਰਹੇ ਸੀ ਕਿ ਮੋਦੀ ਸਾਹਿਬ ਦਾ ਡਰ ਕਿਹਨੂੰ ਹੈ, ਤੁਸੀਂ ਉਹ ਦੱਸੋ।
ਦੇਖੋ, ਮੋਦੀ ਸਾਹਿਬ ਦਾ ਡਰ ਕਿਉਂਕਿ ਮਜੀਠੀਆ ਤੇ ਬਾਦਲ ਪਰਿਵਾਰ ਮੋਦੀ ਦੇ ਨਾਲ ਹੈ। ਮੋਦੀ ਸਾਹਿਬ ਦੇ ਨਾਲ ਨਾ ਹੁੰਦੇ ਤਾਂ ਅਸੀਂ ਬੜੀਆਂ ਜਾ ਕੇ ਰੋਏ ਕਿ ਮੋਦੀ ਸਾਹਿਬ ਇਹਨਾਂ ਨੂੰ ਛੱਡ ਦਿਓ, ਬਹੁਤ ਵੱਡੇ ਚੋਰ ਹੈ, ਆਪਣੀ ਬੈਂਡ ਵੱਜ ਜਾਣੀ ਹੈ, ਤੇ ਉਹ ਨਹੀਂ ਛੱਡਿਆ ਉਹਨਾਂ ਨੇ। ਸੋ ਹੁਣ ਇਹ ਡਰ ਤਾਂ ਹੋਊਗਾ ਕਿ ਉਹਨਾਂ ਦੀ ਸਰਕਾਰ ਹੈ ਤੇ ਮੇਰੇ ਤੇ ਕੋਈ ਨਾ ਕੋਈ ਕੇਸ ਚੱਲ ਰਹੇ ਹੈ, ਜੋ ਵੀ ਕੇਸ ਹੈ, ਤੇ ਉਹਨਾਂ ਨੂੰ ਕਿਤੇ ਕੇਸ ਤਾਂ ਚੱਲ ਰਹੇ ਹੈ ਨਾ ਉਹਨਾਂ ਤੇ, ਵੀ ਉਹਨਾਂ ਨੂੰ ਕੋਈ ਬੈਡ ਵਰਜ਼ਨ ਨਾ ਮਿਲ ਜੇ।
ਕੈਪਟਨ ਸਾਹਿਬ ਨੂੰ ਆਪਣੇ ਕੇਸਾਂ ਦਾ ਡਰ ਹੈ, ਇਸ ਕਰਕੇ ਉਹ Majithia ਨੂੰ ਲਵ ਕਰਦੇ ਹੈ।
That is what I think. That is what I think.
Captain ਸਾਹਿਬ ਦੀ 1.5 ਸਾਲ ਦੀ ਸਰਕਾਰ ਨੂੰ 10 ਚੋਂ ਕਿੰਨੇ ਨੰਬਰ?
4।
ਬਸ?
ਹਾਂ, ਕਿਉਂਕਿ ਗਰਾਊਂਡ ਲੈਵਲ ਤੇ ਦੱਸੋ ਕੀ ਫਰਕ ਪਿਆ? ਮੈਂ ਤਾਂ
ਸਿੱਧੂ ਸਾਹਿਬ ਕਹਿੰਦੇ ਅਸੀਂ ਕਰਜ਼ੇ ਮਾਫ ਕਰਤੇ, ਅਸੀਂ ਡਰੱਗਸ ਦੀ ਕਮਰ ਤੋੜ ਕੇ ਰੱਖਤੀ, ਅਸੀਂ ਕਹਿੰਦੇ ਆ ਲਾਅ ਐਂਡ ਆਰਡਰ ਠੀਕ ਕਰਤਾ, ਗੁੰਡੇ ਬਦਮਾਸ਼ ਫੜ ਕੇ ਅੰਦਰ ਦੇਤੇ।
ਦੇਖੋ, ਮੰਤਰਾਲੇ 'ਚ ਰਹਿ ਕੇ ਕੋਈ ਬੰਦਾ, ਮੰਤਰਾਲੇ 'ਚ ਰਹਿ ਕੇ ਬੰਦਾ ਜੋ ਮਰਜ਼ੀ ਕਵੇ, ਮੈਂ ਗਰਾਊਂਡ ਲੈਵਲ ਤੇ ਕਹੂੰਗੀ ਜਿਹੜੇ ਬੰਦੇ ਡਰੱਗਸ ਲੈ ਰਹੇ ਹੈ ਕੀ ਉਹ ਖਤਮ ਹੋ ਗਏ? ਇਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਤੁਹਾਡੇ ਸਰਕਾਰੀ ਸਕੂਲ ਬਹੁਤ ਜ਼ਿਆਦਾ ਚੰਗੇ ਚੱਲਣ ਲੱਗ ਗਏ, ਤੁਸੀਂ ਕਿਉਂ ਨਹੀਂ ਕਰ ਸਕਦੇ? ਤੁਹਾਡੇ ਕੋਲ ਇੰਨੀਆਂ ਜ਼ਮੀਨਾਂ ਸਰਕਾਰੀ ਸਕੂਲ ਦੇ ਨਾਲ, ਤੁਸੀਂ ਉਸ ਤੇ ਪੈਸੇ ਲਾ ਕੇ ਕਿਉਂ ਨਹੀਂ ਉਹਨੂੰ ਪ੍ਰਾਈਵੇਟ ਸਕੂਲ ਤੋਂ ਬੈਟਰ ਕਰ ਸਕਦੇ? ਤੁਸੀਂ ਕਿਉਂ ਨਹੀਂ ਸਰਕਾਰੀ ਹਸਪਤਾਲ ਹੋਰ ਚੰਗੀ ਤਰ੍ਹਾਂ ਚਲਾ ਸਕਦੇ ਕਿ ਲੋਕਾਂ ਨੂੰ ਬਾਹਰ ਨਾ ਜਾਣਾ ਪਵੇ? ਐਂਡ ਵਿੱਚ ਨੌਕਰੀਆਂ ਕਿੱਥੇ ਹੈ? ਤਾਂ ਉਹ
ਇਹ ਸੁਝਾਅ ਕਿਉਂ ਨਹੀਂ ਤੁਸੀਂ ਦਿੰਦੇ ਸਾਰੇ ਚੀਫ ਮਿਨਿਸਟਰ ਸਾਹਿਬ ਨੂੰ ਦਿਓ?
ਨਹੀਂ, ਸੀਐਮ ਸਾਹਿਬ ਮੈਨੂੰ ਕਿਉਂ ਮਿਲਣਗੇ? ਮੈਂ ਤਾਂ ਕੁਝ ਵੀ ਨਹੀਂ ਹੁਣ। ਮੈਨੂੰ ਤਾਂ ਐਮਐਲਏ ਕਹਿੰਦੇ ਆ ਕਿ ਉਹਨਾਂ ਨੂੰ ਮਿਲਣਾ ਔਖਾ ਹੈ, ਤੇ ਫਿਰ ਮੈਂ ਤਾਂ ਬਹੁਤ ਛੋਟੀ ਜਿਹੀ ਚੀਜ਼ ਹਾਂ। ਮੈਨੂੰ ਉਹਨਾਂ ਨੇ ਇੱਕ ਨੰਬਰ ਦਿੱਤਾ ਸੀ, ਫੋਨ ਨੰਬਰ, ਮੈਂ ਉਹ 100 ਵਾਰ ਕਾਲ ਕਰ ਲਿਆ, ਉਹ ਨੰਬਰ ਕਦੇ ਨਹੀਂ ਚੱਕਿਆ ਗਿਆ।
ਸਾਨੂੰ ਵੀ ਦੱਸ ਦਿਓ ਕਿਹੜਾ ਨੰਬਰ ਸੀ ਉਹ, ਮਤਲਬ ਉਹਨਾਂ ਦਾ ਮੋਬਾਈਲ ਸੀ ਜਾਂ ਕੋਈ ਪਬਲਿਕ?
ਮੇਰੇ ਮੋਬਾਈਲ ਨੰਬਰ ਉਹਨਾਂ ਦਾ ਪਰਸਨਲ। ਉਹਨਾਂ ਨੇ ਕਿਹਾ ਸੀ ਜਦੋਂ ਵੀ ਕਾਲ ਕਰਨੀ ਹੋਈ ਮੈਨੂੰ ਕਾਲ ਕਰ ਲਈਂ। ਮੈਂ ਬੜੀ ਵਾਰ ਕੋਸ਼ਿਸ਼ ਕੀਤੀ ਪਰ ਮੈਨੂੰ ਕਾਲ ਨਹੀਂ ਮਿਲੀ।
ਤੁਹਾਨੂੰ ਚੇਅਰਮੈਨੀ ਦੀ ਚਿੱਠੀ ਦੇਣ ਲਈ ਕਾਲ ਉਸੇ ਫੋਨ ਤੇ ਆਇਆ ਸੀਗਾ?
ਨਹੀਂ, ਉਹ ਕਿਸੇ ਹੋਰ ਤੇ ਆਇਆ ਸੀ, ਕਿਸੇ ਹੋਰ ਵੱਲੋਂ ਆਇਆ ਸੀਗਾ ਵੀ ਤੁਸੀਂ ਆ ਜਾਓ ਤੇ ਲੈ ਲਓ।
ਕੈਪਟਨ ਨੂੰ ਘਰੋਂ ਹੀ ਅਸਿੱਧੇ ਢੰਗ ਨਾਲ ਚੁਣੌਤੀ ਦੇਣ ਵਾਲਿਆਂ ਦੀ ਗਿਣਤੀ ਇੱਥੇ ਹੀ ਨਹੀਂ ਮੁੱਕਦੀ। ਹੁਣ ਇਹਨਾਂ ਨੂੰ ਮਿਲੋ, ਇਹ ਨੇ ਅਮਰਗੜ੍ਹ ਤੋਂ ਕਾਂਗਰਸੀ ਵਿਧਾਇਕ ਸੁਰਜੀਤ ਸਿੰਘ ਧੀਮਾਨ। ਹਾਲੇ ਸਰਕਾਰ ਬਣੀ ਨੂੰ ਕੁਝ ਹੀ ਮਹੀਨੇ ਹੋਏ ਸਨ ਕਿ ਸੁਰਜੀਤ ਧੀਮਾਨ ਨੇ ਕੈਪਟਨ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਫੂਕ ਕੱਢ ਦਿੱਤੀ, ਜਿਨ੍ਹਾਂ 'ਚ ਸਰਕਾਰ ਨਸ਼ੇ ਨੂੰ ਕੰਟਰੋਲ ਹੇਠ ਦੱਸ ਰਹੀ ਸੀ।
ਕਿ ਅਸੀਂ ਰਹਿ ਰਹੇ ਹਾਂ, ਉਹਦਾ ਦਰਦ ਸਾਤੋਂ ਵੱਧ ਸ਼ਾਇਦ ਕੋਈ ਨਾ ਜਾਣਦਾ ਹੋਵੇ ਜਾਂ ਸਾਤੋਂ ਵੱਧ ਜਿਹੜਾ ਜਾਂ ਪਿੰਡਾਂ ਦੇ ਲੋਕ ਨੇ ਉਹ ਜਾਣਦੇ ਹੋਣਗੇ। ਅਸੀਂ ਗਲੀ ਮੁਹੱਲਿਆਂ ਦੇ ਵਿੱਚ ਫਿਰ ਕੇ ਜੋ ਦੇਖ ਰਹੇ ਹਾਂ, ਉਹ ਸਾਨੂੰ ਫੀਲ ਹੋਇਆ। ਇਹ ਪ੍ਰਸ਼ਾਸਨ ਸਾਰਾ ਕੁਝ ਜਾਣਦਾ ਹੈ, ਢਿੱਲ ਕਿਸ ਕਰਕੇ ਹੈ ਇਹ ਰੱਬ ਜਾਣਦਾ ਜਾਂ ਪ੍ਰਸ਼ਾਸਨ ਜਾਣਦਾ। ਵੀ ਗੱਲ ਆਮ ਕਹਿ ਚੁੱਕੇ ਹਾਂ ਕਿ ਜਦੋਂ ਸਰਕਾਰ ਆਈ 15-20 ਦਿਨ ਮਹੀਨਾ ਜੋ ਵੀ ਹੈ ਪੂਰਾ ਕਸਾ ਦੇਖਣ ਨੂੰ ਮਿਲਿਆ, ਪਰ ਹੁਣ ਉਹ ਗੱਲ 'ਚ ਥੋੜ੍ਹੀ ਢਿੱਲ ਪੈਂਦੀ ਨਜ਼ਰ ਆ ਰਹੀ ਹੈ।
ਸੁਰਜੀਤ ਧੀਮਾਨ ਨੇ ਬਿਆਨ 31 ਜੁਲਾਈ 2017 ਨੂੰ ਦਿੱਤਾ ਸੀ, ਪਰ 1 ਅਗਸਤ ਨੂੰ ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਧੀਮਾਨ ਦੀ ਮੁਲਾਕਾਤ ਹੋਈ ਤਾਂ ਸ਼ਾਮ ਤੱਕ ਧੀਮਾਨ ਆਪਣੇ ਬਿਆਨ ਤੋਂ ਪਲਟ ਗਏ। ਇਹ ਸਭ ਉਹ ਕਾਂਗਰਸੀ ਲੀਡਰ ਨੇ ਜਿਨ੍ਹਾਂ ਨੇ ਅਤੇ ਸਿੱਧੇ ਢੰਗ ਨਾਲ ਹੀ ਸਰਕਾਰ ਦੇ ਕੰਮਕਾਜ ਤੇ ਸਵਾਲ ਚੁੱਕੇ ਅਤੇ ਮੁੱਖ ਮੰਤਰੀ ਨੂੰ ਚੁਣੌਤੀ ਦਿੱਤੀ। ਹਾਲਾਂਕਿ ਇੱਕ ਨਾਮ ਹਾਲੇ ਵੀ ਬਾਕੀ ਹੈ।